ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਇਹਨਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਇਹਨਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਜੰਡਿਆਲਾ ਗੁਰੂ ਨਗਰ, ਜੰਡਿਆਲਾ ਗੁਰੂ ਨਗਰ ਕੌਂਸਲ ਮੁਰਦਾਬਾਦ। ਜੰਡਿਆਲਾ ਗੁਰੂ ਨਗਰ ਕੌਂਸਲ ਦਾ ਰਵੇਗਾ।
ਸੋ ਤੁਹਾਡੇ ਦੱਸ ਦੇਣਾ ਚਾਹੁੰਦੇ ਆ ਕਿ ਪਾਣੀ ਦੀ ਜਿਹੜੀ ਦਿੱਕਤ ਆ ਰਹੀ ਸੀ, ਗੰਦੇ ਪਾਣੀ ਦੀ, ਉਹਦਾ ਲਿਖਤੀ ਤੌਰ ਤੇ ਇਹਨਾਂ ਕੋਲ ਲੈ ਲਿਆ ਗਿਆ ਵਾ। ਕੰਮ ਜਿਹੜਾ ਵਾ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਹੋ ਸਕਦਾ ਕਿ ਹਫ਼ਤੇ ਦੇ ਵਿੱਚ ਹੀ ਸ਼ੁਰੂ ਹੋ ਜੇ। ਲਿਖਤੀ ਲਿਆ ਵਾ ਇਹਨਾਂ ਕੋਲ ਇੱਕ ਮਹੀਨੇ ਦਾ ਟਾਈਮ ਪਵਾ ਕੇ, ਪਰ ਇਹਨਾਂ ਵੱਲੋਂ ਕਿਹਾ ਗਿਆ ਵਾ ਨਗਰ ਕੌਂਸਲ ਪ੍ਰਸ਼ਾਸਨ ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਹਫ਼ਤੇ ਦੇ ਵਿੱਚ ਉਹ ਸ਼ੁਰੂ ਕਰ ਦਾਂਗੇ।
ਕੀ ਨਾਮ ਜੀ ਆਪਣਾ?
ਹਾਂਜੀ, ਦਲਜੀਤ ਸਿੰਘ ਖਾਲਸਾ ਜੀ।
ਖਾਲਸਾ ਜੀ, ਅੱਜ ਜਿਹੜਾ ਧਰਨਾ ਲਾਇਆ, ਕੀ ਸਮੱਸਿਆ ਕਰਕੇ ਲਾਇਆ ਜੀ ਇੱਥੇ?
ਇਹ ਸਮੱਸਿਆ ਜੀ ਲਗਭਗ 2 ਮਹੀਨੇ ਪਹਿਲਾਂ ਤੋਂ ਚੱਲਦੀ ਆ ਰਹੀ ਆ ਔਰ ਗੁਰੂ ਅਰਜਨ ਦੇਵ ਨਗਰ ਆ, ਖੂਹੀ ਸਾਹਿਬ ਗੁਰਦੁਆਰਾ ਵੈਰੋਵਾਲ ਰੋਡ ਦੇ ਲਾਗੇ, ਜਿੱਥੇ ਗੰਦੇ ਪਾਣੀ ਦੇ ਕਰਕੇ ਲਗਭਗ 2 ਮਹੀਨੇ ਤੋਂ ਨਗਰ ਨਿਵਾਸੀ ਜਿਹੜੇ ਨਰਕ ਭਰੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਹੇ ਸੀ।
ਤੇ ਇਸ ਤੋਂ ਪਹਿਲਾਂ ਵੀ ਕੋਈ ਨਗਰ ਕੌਂਸਲ ਨੂੰ ਜਾਂ ਕਿਸੇ ਨੂੰ ਮੰਗ ਪੱਤਰ ਦਿੱਤਾ ਜਾਂ ਕਿਸੇ ਦਾ ਤਰ੍ਹਾਂ ਵੀ ਉਹਨਾਂ ਦੇ ਦਿਮਾਗ 'ਚ ਆਂਦੀ ਗੱਲ ਆਪਣੀ ਸਮੱਸਿਆ ਬਾਰੇ?
ਜੀ ਬਿਲਕੁਲ, ਨਹਿਰ ਮਹਿਕਮੇ ਨੇ ਜਿਹੜਾ ਵਾ 9 ਮਹੀਨੇ ਪਹਿਲਾਂ ਨਗਰ ਕੌਂਸਲ ਨੂੰ ਜਿਹੜਾ ਵਾ ਉਹ ਇੱਕ ਨੋਟਿਸ ਦਿੱਤਾ ਸੀਗਾ ਕਿ ਸੂਆ ਪੱਕਾ ਹੋ ਰਿਹਾ ਵਾ ਔਰ ਕਲੋਨੀ ਵਾਲਿਆਂ ਨੂੰ ਕੋਈ ਮੁਸ਼ਕਲ ਨਾ ਆਵੇ ਨਗਰ ਨਿਵਾਸੀਆਂ ਨੂੰ, ਤੇ ਇਹ ਪਾਣੀ ਦਾ ਜਿਹੜਾ ਨਿਕਾਸੀ ਦਾ ਵਾ ਇਹ ਨਗਰ ਕੌਂਸਲ ਜਿਹੜੀ ਆ ਇਹਦਾ ਪ੍ਰਬੰਧ ਕਰੇ। ਪਰ ਇਹ ਵੇਸਲੇ ਹੋਏ ਰਹੇ ਆ, ਇਹਨਾਂ ਨੇ ਕਿਸੇ ਵੀ ਗੱਲ ਨੂੰ ਜਿਹੜਾ ਵਾ ਉਹ ਸੀਰੀਅਸ ਨਹੀਂ ਲਿਆ।
ਤੇ ਕੀ ਤੁਸੀਂ ਮੰਗ ਕਰਦੇ ਹੋ? ਜੇ ਤੁਹਾਡੀ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ, ਜੇ ਦਾ ਪਾਣੀ ਸਮੱਸਿਆ ਨਾ ਹੱਲ ਹੋਈ, ਤੇ ਕੀ ਕਰੋਗੇ ਤੁਸੀਂ ਅੱਗੇ ਫਿਰ?
ਮੰਗ ਇਦਾਂ ਵਾ ਜੀ, ਵੇਖੋ ਜਿਉਂ-ਜਿਉਂ ਅਸੀਂ ਤੁਰੇ ਆ, ਹੁਣ ਕੱਲ ਪਤਾ ਲੱਗਾ ਕਿ 3 ਦਿਨ ਪਹਿਲਾਂ ਇੱਕ 3 ਸਾਲ ਦੀ ਬੱਚੀ ਉੱਥੇ ਪਾਣੀ ਦੇ ਵਿੱਚ ਡੁੱਬ ਗਈ ਆ, ਜਿਹਦਾ ਨਾ ਕਿ ਮਾਂ ਪਿਓ ਆ ਤੇ ਮਾਂ ਵੀ ਨਹੀਂ ਤੇ ਪਿਓ ਵੀ ਨਹੀਂ ਆ। ਉਹ 3 ਸਾਲ ਦੀ ਬੱਚੀ ਜਿਹੜੀ ਦਾਦੀ ਦਾਦੇ ਕੋਲ ਰਹਿ ਰਹੀ ਆ, ਉਹ ਪਾਣੀ ਦੇ ਵਿੱਚ ਡੁੱਬ ਗਈ। ਚਲੋ ਪਰਮਾਤਮਾ ਦਾ ਸ਼ੁਕਰ ਆ ਕਿ ਉਹ ਬਚ ਗਈ ਆ, ਉਹਦੇ ਵਿੱਚ ਵੀ ਪ੍ਰਸ਼ਾਸਨ ਦੀ ਜਿਹੜੀ ਉਹ ਅਣਗਹਿਲੀ ਪਾਈ ਜਾਂਦੀ ਆ। ਸੋ ਜੇ ਇਹ ਗੰਦੇ ਪਾਣੀ ਦੀ ਨਿਕਾਸੀ ਦਾ ਪੱਕੇ ਤੌਰ ਤੇ ਹੱਲ ਨਾ ਹੋਇਆ ਤੇ ਇਹ ਜਿਹੜਾ ਰੋਡ ਆ ਜੰਡਿਆਲਾ ਗੁਰੂ ਵਾਲਾ, ਬਾਲਮੀਕ ਚੌਂਕ ਦੇ ਜਿਹੜਾ ਕੋਲੋਂ ਲੰਘਦਾ ਨਗਰ ਕੌਂਸਲ ਦਫ਼ਤਰ ਦੇ ਗਾੜੀਓ, ਇਹ ਅਸੀਂ ਪੱਕੇ ਤੌਰ ਤੇ ਬੰਦ ਰੱਖਾਂਗੇ। ਬੇਸ਼ੱਕ ਸਾਨੂੰ 1 ਮਹੀਨਾ ਵੀ ਇੱਥੇ ਜਿਹੜਾ ਵਾ ਕਿਉਂ ਨਾ ਬਹਿਣਾ ਪਵੇ।
ਕਲੋਨੀ 'ਚ ਕਿੰਨੇ ਕੁ ਘਰ ਆ ਜਿਹੜੀਆਂ ਇਸ ਪਰੇਸ਼ਾਨੀ ਨਾਲ ਜਿਹੜੇ ਜੂਝ ਰਹੇ ਆ?
ਕਲੋਨੀ ਦੇ ਵਿੱਚ ਜੀ ਲਗਭਗ 500 ਤੋਂ ਪਲੱਸ ਘਰ ਨੇ ਜਿਹੜੇ ਇਸ ਪਾਣੀ ਦੀ ਗੰਦਗੀ, ਗੰਦੇ ਪਾਣੀ ਦੀ ਪਰੇਸ਼ਾਨੀ ਤੋਂ ਜੂਝ ਰਹੇ ਨੇ। ਔਰ ਪਰਸੋਂ ਆਪਸੀ ਝਗੜਾ ਵੀ ਤਕਰਾਰ ਹੋਈ ਆ ਗੰਦੇ ਪਾਣੀ ਨੂੰ ਲੈ ਕੇ। ਔਰ ਇਹਦੇ ਵਿੱਚ ਵੀ ਮੈਂ ਦੱਸ ਦਿੰਦਾ ਕਿ ਜੇ ਆਪਸੀ ਤਕਰਾਰ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੁੰਦਾ ਵਾ, ਸੱਟ ਪੇਟ ਲੱਗਦੀ ਆ, ਉਹਦੀ ਜ਼ਿੰਮੇਵਾਰ ਨਗਰ ਕੌਂਸਲ ਜੰਡਿਆਲਾ ਗੁਰੂ ਤੇ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਇਹ ਹੋਊ।
ਹਾਂਜੀ, ਕੀ ਨਾਮ ਜੀ ਆਪਣਾ?
ਜਤਿੰਦਰ ਦੇਵ ਜੀ।
ਕੀ ਮਸਲਾ ਹੈ ਜਿਹੜਾ ਅੱਜ ਨਗਰ ਕੌਂਸਲ ਆਪਾਂ ਧਰਨਾ ਲਾਇਆ?
ਮਸਲਾ ਜੀ ਇਹ ਪਿਛਲੇ 9 ਮਹੀਨਿਆਂ ਤੋਂ ਚੱਲ ਰਿਹਾ, ਕੋਈ ਅੱਜ ਦਾ ਮਸਲਾ ਨਹੀਂਗਾ। ਔਰ 3 ਮਹੀਨੇ ਪਹਿਲਾਂ ਤੋਂ ਬਹੁਤ ਜ਼ਿਆਦੀ ਜਿਹੜੀ ਉਹ ਕਿੱਲਤ ਦਾ ਸਾਹਮਣਾ ਜਿਹੜਾ ਇਹ ਪਰਿਵਾਰ ਕਰ ਰਹੇ ਨੇ। 500 ਘਰਾਂ ਦੇ ਉਹ ਲਗਭਗ ਪਲੱਸ ਜਿਹੜੇ ਇਹ ਗੁਰੂ ਅਰਜਨ ਦੇਵ ਜੀ ਕਲੋਨੀ ਵਾਲੇ ਨੇ, ਔਰ 400 ਘਰ ਤੋਂ ਵੱਧ ਜਿਹੜੇ ਲਾਗੇ ਹੀ ਉਹਨਾਂ ਦੇ ਸਿੱਧੂ ਐਵੀਨਿਊ ਕਲੋਨੀ ਆ, ਉਹਦੇ ਨਾਲ ਨਾਲ ਉਹ ਵੀ ਡੁੱਬ ਰਹੀ ਆ। ਔਰ ਜਿਹੜੀ ਨਗਰ ਕੌਂਸਲ ਆ ਉਹ ਪੂਰੀ ਸੁੱਤੀ ਦੀ ਸੁੱਤੀ ਪਈ ਆ। 3 ਮਹੀਨੇ ਪਹਿਲਾਂ ਤੋਂ ਜਿਹੜਾ ਕੰਮ ਚੱਲ ਰਿਹਾ, ਉਹ ਕੱਲ ਜਿਹੜੀ ਮੀਟਿੰਗ ਬੁਲਾ ਕੇ ਉੱਥੇ ਇਹਨਾਂ ਨੇ ਸਾਨੂੰ ਕਿਸਾਨ ਜਥੇਬੰਦੀ ਨੂੰ ਉਹਨਾਂ ਨੇ ਪੂਰੇ ਕਲੋਨੀ ਨੇ ਸੱਦਿਆ। ਉਹਦੇ ਦੌਰਾਨ ਅਸੀਂ ਜੋ ਵੀ ਇਹਨਾਂ ਨੂੰ ਆਵਾਜ਼ ਦਿੱਤੀ ਸੀਗੀ, ਉਲਟਾ ਸਾਨੂੰ ਸ਼ਹਿਰੀ ਪ੍ਰਧਾਨ ਵੱਲੋਂ ਇਹਨਾਂ ਨੂੰ ਕੋਈ ਫੋਨ ਆਉਂਦਾ ਵਾ ਕਿ ਜੇ ਤੁਸੀਂ ਇਦਾਂ ਕੰਮ ਕਰਾ ਲਓਗੇ ਤੇ ਫਿਰ ਕਰਾ ਲਓ। ਜਿਸ ਸਬੰਧ 'ਚ ਅਸੀਂ ਨਹੀਂ, ਇਹ ਪੂਰੀ ਪਬਲਿਕ ਦੀ ਵੇਖ ਸਕਦੇ ਹੋ ਕਿ ਸਾਰੀ ਘਰਾਂ ਦੇ ਵਿੱਚੋਂ ਨਿਕਲ ਕੇ ਅੱਜ ਜਿਹੜੀ ਇੱਥੇ ਆ ਕੇ ਬੈਠ ਗਈ ਆ, ਉਹ ਆਪਣੇ ਹੱਕਾਂ ਵਾਸਤੇ ਆ ਕੇ ਬੈਠੀ ਆ। ਜੇ ਹੱਲੇ ਵੀ ਹੱਕ ਨਹੀਂ ਮਿਲਦੇ ਤੇ ਇਹ ਫਿਰ ਇੱਥੇ ਹੀ ਮੰਜੇ ਵੀ ਲਿਆਵਾਂਗੇ ਤੇ ਤਲਾਈਆਂ ਵੀ ਲਿਆਵਾਂਗੇ ਤੇ ਰਾਤ ਇੱਥੇ ਹੀ ਗੁਜ਼ਾਰਾਂਗੇ, ਚਾਹੇ ਉਹ ਹਫ਼ਤਾ ਲੱਗੇ ਚਾਹੇ ਮਹੀਨਾ ਲੱਗੇ, ਉਹ ਜਿੰਨਾ ਚਿਰ ਤੱਕ ਉਹ ਪਾਣੀ ਦਾ ਹੱਲ ਨਹੀਂ ਹੁੰਦਾ ਇਹ ਇੱਦਾਂ ਹੀ ਡਟੇ ਰਹਿਣਗੇ।